ਬੇਸਿਕਲੀ ਜਦੋਂ ਵੀ ਇੰਡੀਪੈਂਡੈਂਸ ਡੇ ਹੋਵੇ ਜਾਂ ਰਿਪਬਲਿਕ ਡੇ ਹੋਵੇ, ਉਦੋਂ ਤੋਂ ਪਹਿਲਾਂ ਅਸੀਂ ਦੋ ਤਿੰਨ ਦਿਨ ਲਗਾਤਾਰ ਅ, ਆਪਣੇ ਸ਼ਹਿਰ 'ਚ ਫਲੈਗ ਮਾਰਚ ਕਰਦੇ ਹਾਂ ਤਾਂ ਕਿ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਮਤਲਬ ਪੈਦਾ ਹੋਵੇ ਤੇ ਜਿਹੜਾ ਮਾੜਾ ਅਨਸਰ ਹੈ, ਮਤਲਬ ਫੋਰਸ ਵੱਧ ਫੋਰਸ ਨੂੰ ਵੇਖ ਕੇ ਡਰ ਕੇ ਆਪਣਾ ਕਿਸੇ ਪਾਸੇ ਨੂੰ ਚਲੇ ਜਾਂਦਾ।
ਸਰ, ਫਲੈਗ ਮਾਰਚ ਤੋਂ ਇਲਾਵਾ ਹੋਰ ਕਿਸ ਤਰੀਕੇ ਦੇ ਅਹ, ਕੀਤੇ ਜਾਂਦੇ ਪ੍ਰੀਕੌਸ਼ਨ?
ਬੇਸਿਕਲੀ ਅਸੀਂ ਸ- ਸਾਡੀ ਸਿਟੀ ਸੀਲਿੰਗ ਕਰ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਅ, ਸਾਰੇ ਡਿਸਟ੍ਰਿਕਟ ਸੀਲਿੰਗ, ਸਿਟੀ ਸੀਲਿੰਗ ਤੇ ਉਸ ਤੋਂ ਬਾਅਦ ਕਾਸੋ ਆਪਰੇਸ਼ਨ ਸਾਡੇ ਲਗਾਤਾਰ ਚੱਲ ਰਿਹਾ ਤੇ ਪਿਛਲੇ ਪੰਜ ਸੱਤ ਦਿਨਾਂ ਤੋਂ ਲਗਾਤਾਰ ਅਸੀਂ ਜਿਹੜੇ ਅ, ਸਾਰੇ ਐਸਐਚਓ ਸਾਹਿਬਾਨ ਹੈ, ਇਹ ਆਪਣੇ ਹੋਟਲ, ਸਰਾਵਾਂ ਸਾਰੀਆਂ ਚੈੱਕ ਕਰ ਰਹੇ ਹਾਂ। ਭੀੜ ਭੜੱਕੇ ਵਾਲੀਆਂ ਜਗ੍ਹਾ, ਮਾਰਕੀਟਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਡੌਗ ਸਕੁਆਡ ਨਾਲ ਸਾਡੀ ਸਰਚ ਹੋ ਰਹੀ ਹੈ ਜੀ। ਤੇ ਇਹ ਸਾਰੀਆਂ ਚੀਜ਼ਾਂ ਨੂੰ ਅ, ਸਾਰੇ ਅਸੀਂ ਰਿਪਬਲਿਕ ਡੇ ਦੇ ਉਹਦੇ ਤੇ ਕਰ ਰਹੇ ਹਾਂ ਤੇ ਮੈਂ ਆਪ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਰਿਪਬਲਿਕ ਡੇ ਦੀ ਬਹੁਤ-ਬਹੁਤ ਵਧਾਈ ਵੀ ਦਿੰਦਾ।
ਸਰ, ਚਾਰ ਦਿਨ ਪਹਿਲਾਂ State Special Operation Cell Mohali ਵੱਲੋਂ ਖਾਲਿਸਤਾਨੀ ਉਹਦੇ ਗੁਰਪਤਵੰਤ ਸਿੰਘ ਪੰਨੂ ਦੇ ਤਿੰਨ ਗੁਰਗੇ ਗ੍ਰਿਫਤਾਰ ਕੀਤੇ ਗਏ ਤੇ ਉਹਨਾਂ ਵੱਲੋਂ ਇਹ ਵੀ ਖੁਲਾਸੇ ਕੀਤੇ ਗਏ ਨੇ ਕਿ ਮੋਹਾਲੀ ਕੋਰਟ ਜਾਂ ਏਅਰਪੋਰਟ ਦੇ ਨਜ਼ਦੀਕ ਜਿਹੜੇ ਸਲੋਗਨ ਲਿਖੇ ਗਏ ਸੀ ਖਾਲਿਸਤਾਨ ਸੰਬੰਧੀ, ਤੇ ਉਹਦੇ ਵੱਲੋਂ ਲਿਖੇ ਗਏ ਸੀਗੇ, ਤੇ ਇਸ ਤਰ੍ਹਾਂ ਦੀ ਕੋਈ ਇਨਪੁਟ ਕਿ ਛੱਬੀ ਤਰੀਕ ਨੂੰ ਉਹਨਾਂ ਵੱਲੋਂ ਕੋਈ ਉਹ ਮਤਲਬ ਕੋਈ ਕਿਸੇ ਘਟਨਾ ਨੂੰ ਅੰਜਾਮ ਦੇਣਾ ਸੀ ਇੱਥੇ।
ਇਹ ਜਿੱਦਾਂ ਅ, ਜਿਹੜੀਆਂ ਅ, ਅਸੀਂ ਵਾ- ਆਪਣੀਆਂ ਵਾਈਟਲ ਇੰਸਟਾਲੇਸ਼ਨ ਹੈ, ਭਾਵੇਂ ਸਾਡੀਆਂ ਐਡਮਿਨਿਸਟ੍ਰੇਸ਼ਨ ਬਲਾਕਸ ਹੈ, ਉਹਦੇ ਵਿੱਚ ਅਸੀਂ ਸਾਰੀਆਂ ਦੀ ਸਾਰਿਆਂ ਦੀ ਪ੍ਰੋਪਰ ਸਿਕਿਉਰਿਟੀ ਬੀਫ ਅਪ ਕੀਤੀ ਹੋਈ ਹੈ ਤੇ ਉਹਦੇ ਵਿੱਚ ਸ- ਦਿਨ ਅ, ਦਿਨ ਰਾਤ ਸਾਡੇ ਅਰਾਊਂਡ the clock ਸਾਡੀਆਂ ਜਿਹੜੀਆਂ ਪੀਸੀਆਰ ਪਾਰਟੀਆਂ, ਥਾਣੇ ਦੇ ਡਿਊਟੀ ਅਫਸਰ ਤੇ ਹੋਰ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਹੈ, ਸਾਰੀਆਂ ਦੀਆਂ ਸਾਰੀਆਂ ਸਮੇਂ-ਸਮੇਂ ਤੇ ਚੈਕਿੰਗ ਕਰਦੀਆਂ ਤੇ ਉਹਦੀ ਰਪਟ ਵੀ ਪਾਉਂਦੀਆਂ।
ਸਰ, ਕੋਈ ਇਨਪੁਟ ਮਿਲੀ ਹੈ ਜਿਹੜੀ ਕਿ ਉਹਨਾਂ ਨੇ ਇਹ ਕਿਹਾ ਸੀ ਕਿ ਛੱਬੀ ਤਰੀਕ ਤੋਂ ਪਹਿਲਾਂ ਕਿਸੇ ਅ, ਵਾਰਦਾਤ ਨੂੰ ਫਿਰਾਕ ਵੀ ਸੀਗੇ ਅੰਜਾਮ ਦੇਣ ਦੀ ਮੋਹਾਲੀ ਦੇ ਵਿੱਚ?
ਹਾਂ, ਉਹ ਅ, ਜਦ ਇਹਦੇ ਵਿੱਚ ਅਸੀਂ ਜਿਹੜੇ ਜਿਵੇਂ ਸਾਡੇ ਏਰੀਏ ਦੇ ਥ੍ਰੈਟਨਡ ਪਰਸਨ ਹੈ, ਉਹਨਾਂ ਦੀ ਵੀ ਸਿਕਿਉਰਿਟੀ ਨੂੰ ਬਕਾਇਦਾ ਲਗਾਤਾਰ ਚੈੱਕ ਹੋ ਰਹੀ ਹੈ ਤੇ ਅ, ਆਪਣੇ ਸ- ਅ, ਸਾਰੇ ਦੇ ਸਾਰੀ ਅਸੀਂ ਸ- ਸਾਰੀ ਆਪਣੀ ਸਿਕਿਉਰਿਟੀ ਬੀਫ ਅਪ ਕੀਤੀ।